ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਨੇ ਜੀ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS 5041 ਤੇ। ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਸਵੇਰ ਸਵੇਰ ਦਾ ਟਾਈਮ ਹੈ, ਤਕਰੀਬਨ ਵੱਜ ਗਏ ਜੀ 7। ਸੂਰਜ ਕਾਫੀ ਚੜ੍ਹ ਗਿਆ ਤੇ ਆ ਗਏ ਖੇਤ। ਸੋਨੀ ਆਇਆ ਹੈ ਤਕਰੀਬਨ 4 ਵਜੇ ਦਾ। ਕੱਲ੍ਹ ਵੀ ਵਾਹ ਗਏ ਸੀ। ਆਹ ਪਨੀਰੀ ਵਾਲਾ ਥਾਂ ਤੇ ਉਧਰਲੇ ਪਾਸੇ ਹੈਗਾ ਆਪਾਂ ਨੇ ਲਾਉਣਾ ਕੱਦੂ ਤੇ ਉਧਰ ਬਾਜਰਾ ਬੀਜਣਾ ਮੱਝਾਂ ਵਾਸਤੇ। ਕੱਲ੍ਹ ਹਲਾਂ ਨਾਲ ਵਾਹ ਗਏ ਸੀ, ਅੱਜ ਸਵੇਰੇ ਆ ਕੇ ਸੋਨੀ ਨੇ ਰੋਟਾਵੇਟਰ ਨਾਲ ਵਾਹਤਾ ਜੀ। ਇੱਧਰਲੇ ਪਾਸੇ ਸਬਜ਼ੀ ਭਾਜੀ ਲਾਉਣ ਨੂੰ ਆਪਾਂ ਨੇ ਥਾਂ ਵਾਹ ਲਿਆ। ਆਹ ਪਨੀਰੀ ਲਾਉਣ ਵਾਸਤੇ ਇੱਥੇ ਪਨੀਰੀ ਰਲਾਵਾਂਗੇ ਆਪਾਂ। ਤੇ ਸੁੱਕਾ ਵਾਹੁਣਾ ਬਾਹਲਾ ਜ਼ਿਆਦਾ ਔਖਾ, ਸਾਰੀ ਧੂੜ ਪਤਾ ਤੁਹਾਨੂੰ ਵੀ ਉੱਪਰ ਜੰਮ ਜਾਂਦੀ ਹੈ, ਬੰਦੇ ਦਾ ਮੂੰਹ ਸਿਰ ਇੱਕ ਹੋ ਜਾਂਦਾ, ਟਰੈਕਟਰ ਦਾ ਵੀ। ਤੇ ਹੁਣ ਪਹਿਲਾਂ ਝਾੜ ਲਈਏ ਟਰੈਕਟਰ, ਰੋਟਾਵੇਟਰ ਦਾ ਕੰਮ ਮੁੱਕ ਗਿਆ। ਹੁਣ ਆਪਾਂ ਕੱਦੂਆਂ ਦੀਆਂ ਵੱਟਾਂ ਖਾਲੀਆਂ ਪਾਉਣ ਲੱਗਦੇ ਹਾਂ। ਤੇ ਸੋਨੀ ਨੂੰ ਚਾਹ ਲਿਆਂਦੀ, ਉੱਧਰ ਸੋਨੀ ਬੈਠਾ ਚਾਹ ਪੀਂਦਾ। ਸਵੇਰੇ ਸਾਝਰੇ ਦਾ ਆਇਆ 4 ਵਜੇ ਦਾ ਲਗਭਗ। ਤੇ ਹੁਣ ਜਿੰਦਾ ਪਾ ਲਈਏ, ਜਿੰਦਾ ਪਾ ਕੇ ਕੱਢੀਏ ਵੱਟਾਂ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਲਾਗੇ ਖਿੱਚਣ ਖਾਲੀਆਂ। ਥੋੜ੍ਹੀ ਜਿਹੀ ਜਿੰਦੇ ਦੀ ਸੈਟਿੰਗ ਜਿਹੀ ਕਰਨ ਵਾਲੀ ਸੀ। ਆਹ ਖਾਲੀ ਪਾਈ ਸੀ ਤਾਂ ਵੱਟ ਬਾਹਲੀ ਮੋਟੀ ਕਰਦਾ ਸੀਗਾ। ਤੇ ਇੱਧਰਲੇ ਪਾਸੇ ਰੱਖ ਲਿਆ ਆਪਾਂ ਨੇ ਹਰਾ ਚਾਰਾ ਬੀਜਣ ਵਾਸਤੇ। ਤੇ ਆਹ ਖਾਲੀਆਂ ਹੁਣ ਤੰਗ ਕਰਕੇ ਜਿੰਦਾ ਥੋੜ੍ਹਾ ਜਿਹਾ ਕਰੀਆਂ ਨੇ, ਜਮਾਂ ਸਿੱਧੀਆਂ ਖਾਲੀਆਂ ਪੈਂਦੀਆਂ ਨੇ, ਕਿਉਂਕਿ ਖੇਤ ਵੀ ਚੌਰਸ ਹੈ। ਕਰਮਾ ਪਾ ਕੇ ਦੋਨੇ ਪਾਸੇ ਸ਼ੁਰੂ ਕੀਤਾ। ਤੇ ਆਪਾਂ ਇਹਦੇ ਵਿੱਚ ਲਗਭਗ 8 ਫੁੱਟ ਤੋਂ 8.5 ਫੁੱਟ ਜਗ੍ਹਾ ਆਈਡੀਏ ਨਾਲ ਰੱਖੀ ਹੈ, ਵੀ ਤਾਂ ਕਿ ਕੱਲ੍ਹ ਨੂੰ ਜੇ ਨਦੀਨ ਹੋਏ ਤਾਂ ਆਪਾਂ ਰੋਟਾਵੇਟਰ ਜਾਂ ਹਲ ਫੇਰ ਦਾਂਗੇ ਵਿਚਾਲੇ। ਵੈਸੇ ਲੋੜ ਨਹੀਂ ਪੈਂਦੀ, ਪਰ ਫਿਰ ਵੀ ਜੇ ਅਗੇਤਾ ਮੀਂਹ ਪੈ ਜਾਵੇ ਜਾਂ ਕਣੀਆਂ ਪੈ ਜਾਣ, ਫਿਰ ਬੈੱਡਾਂ ਦੇ ਵਿੱਚ ਨਦੀਨ ਹੋ ਜਾਂਦੇ ਨੇ। ਤਾਂ ਕਰਕੇ ਜਗ੍ਹਾ ਪੂਰੀ ਰੱਖਣੀ ਪੈਂਦੀ ਹੈ। ਤੇ ਉਹ ਜਗ੍ਹਾ ਦਾ ਇਹ ਵੀ ਫਾਇਦਾ ਵੀ ਉਹ ਅੱਗੇ ਜਾ ਕੇ ਜਦੋਂ ਬੇਲਾਂ ਮੱਲ ਜਾਂਦੀਆਂ ਨੇ ਜਾਂ ਵੱਡੀਆਂ ਹੋ ਜਾਂਦੀਆਂ ਨੇ, ਉਹਨਾਂ ਦੇ ਵਿੱਚ ਹਵਾ ਪੈਂਦੀ ਹੈ ਤੇ ਹਵਾ ਪੈਂਦੀ ਹੈ ਤੇ ਨਾਲ ਬਿਮਾਰੀ ਘੱਟ ਲੱਗਦੀ ਹੈ ਉਹਦੇ ਨਾਲ। ਤੇ ਜੇ ਜ਼ਿਆਦਾ ਸੰਘਣਾ ਬੀਜ ਜਾਂ ਜ਼ਿਆਦਾ ਸੰਘਣੇ ਬੈੱਡ ਲਾਵਾਂਗੇ, ਫਿਰ ਬੇਲਾਂ ਨੂੰ ਜਗ੍ਹਾ ਘੱਟ ਮਿਲਦੀ ਹੈ, ਜ਼ਿਆਦਾ ਮੱਲ ਜਾਂਦੀਆਂ ਨੇ ਅੱਗੇ ਜਾ ਕੇ, ਤਾਂ ਉਹ ਫਿਰ ਬਿਮਾਰੀ ਆਉਣ ਦਾ ਜ਼ਿਆਦਾ ਡਰ ਰਹਿੰਦਾ। ਇੰਨੀਆਂ ਇੰਨੀਆਂ ਖਾਲੀਆਂ ਤਾਂ ਆਪਾਂ ਬੈੱਡ ਵੱਡੇ ਰੱਖਦੇ ਹਾਂ। ਤੇ ਬੀਜ ਵੀ ਇਹਦਾ ਤਕਰੀਬਨ 1 ਫੁੱਟ ਤੇ ਲਾਵਾਂਗੇ। ਅੱਜ ਬੀਜ ਲਾ ਕੇ ਪਾਣੀ ਲਾਉਣਾ, ਕੋਸ਼ਿਸ਼ ਇਹੀ ਹੈ। ਸਵੇਰ ਦੇ 8 ਵੱਜ ਗਏ, ਘੰਟਾ ਹੋ ਗਿਆ ਸਾਨੂੰ ਇੱਥੇ ਹੀ ਫਿਰਦਿਆਂ ਨੂੰ, ਮਤਲਬ ਕਿ ਆਹੀ ਕੰਮ ਕਰਦਿਆਂ ਨੂੰ, ਕਦੇ ਜਿੰਦਾ ਸੈੱਟ ਕਰਦੇ, ਕਦੇ ਕਰਮਾ ਪਾ ਕੇ ਕਿੰਨਾ ਥਾਂ ਰੱਖਣਾ ਹਰੇ ਵਾਸਤੇ। ਤੇ ਸੁੱਕਾ ਵਾਹਣ ਵਾਹ ਕੇ ਤਿਆਰ ਕਰਨਾ, ਜਿਹੜਾ ਟਰੈਕਟਰ ਚਲਾਉਂਦਾ ਉਹਨੂੰ ਤਾਂ ਹੈਗਾ ਔਖਾ ਬਹੁਤ।
ਤੇ ਪਰ ਇਹ ਹੈ ਵੀ ਸੁੱਕਾ ਵਾਹਣ, ਜਿਵੇਂ ਪੌਦ ਵਾਸਤੇ ਵੀ ਸੁੱਕਾ ਹੀ ਵਾਹੁੰਦੇ ਆ ਤੇ ਆਹ ਕੱਦੂਆਂ ਵਾਸਤੇ ਵੀ। ਪਾਣੀ ਲੱਗ ਜਾਂਦਾ, ਇੱਕ ਤਾਂ ਪਾਣੀ ਛੇਤੀ ਖਾ ਜਾਂਦਾ, ਫਿਰ ਸੇਮ ਵਧੀਆ ਚੜ੍ਹ ਜਾਂਦੀ ਹੈ। ਬੀ ਹਰੇ ਹੋਣ ਨੂੰ ਸੇਮ ਹੀ ਚਾਹੀਦੀ ਹੈ ਇਕੱਲੀ। ਤੇ ਚਲੋ ਹੁਣ ਪਾਉਂਦੇ ਆ ਇਹ ਵੱਟਾਂ, ਫਿਰ ਲਾਵਾਂਗੇ ਕੋਏ ਤੇ ਫਿਰ ਲਾਵਾਂਗੇ ਨਾਲ ਦੀ ਨਾਲ ਬੀ ਤੇ ਨਾਲੇ ਲਾਵਾਂਗੇ ਪਾਣੀ। ਇਹ ਕਰਤੀ ਕੱਦੂਆਂ ਦੀ ਤਿਆਰੀ। ਲਓ ਜੀ ਬਈ, ਬਾਬਾ ਜੀ ਦੀ ਕਿਰਪਾ ਨਾਲ ਕਰਤੀ ਬਿਜਾਈ ਆਪਾਂ ਨੇ ਕੱਦੂਆਂ ਦੀ ਸ਼ੁਰੂ। ਪਿੰਡੋਂ ਕੁੜੀਆਂ ਆ ਗਈਆਂ ਤੇ ਉਹ ਲੱਗ ਗਈਆਂ ਲਾਉਣ ਕੱਦੂ। ਬਾਬੇ ਦਾ ਨਾਮ ਲੈ ਕੇ ਕਰਤਾ ਸ਼ੁਰੂ ਕੰਮ। ਇੱਧਰਲਾ ਪਾਸਾ ਲੱਗ ਗਿਆ ਚਾਰ ਖਾਲੀਆਂ ਤੇ ਇੱਧਰ ਰਾਜੂ ਬਣਾ ਰਿਹਾ ਨਾਲ ਹੁੰਦੇ ਖਾਲੀਆਂ। ਇੱਕਣ ਪਾਣੀ ਘੁੰਮਦਾ ਕਰ ਲਿਆ। ਆਹ ਖਾਲੀ ਇੱਕ ਇੱਧਰ ਬਣਾਤੀ, ਇੱਕ ਖਾਲੀ ਉੱਧਰਲੇ ਪਾਸੇ ਬਣਾਤੀ, ਮੂਹਰੇ ਨੱਕੇ ਲਾਵਾਂਗੇ। ਇੱਧਰ ਕੋਈ ਨੱਕਾ ਲਾਉਣ ਦੀ ਲੋੜ ਨਹੀਂ, ਨਾ ਉੱਧਰ ਕੋਈ ਨੱਕਾ ਲਾਉਣ ਦੀ ਲੋੜ ਆ। ਦੋ ਨੱਕਿਆਂ 'ਚ ਪਾਣੀ ਬੁਲਾਵਾਂਗੇ ਤੇ ਉਹ ਤੁਹਾਨੂੰ ਦਿਖਾਵਾਂਗੇ, ਖੁੱਲ੍ਹਾ ਹੀ ਭਰ ਜਾਣਾ। ਬਸ ਰੱਬ ਸੁੱਖ ਰੱਖੇ, ਆਪਾਂ 2 ਘੰਟਿਆਂ ਤੱਕ ਪਾਣੀ ਲਾ ਦੇਣਾ ਅੱਜ, ਕਿਉਂਕਿ ਕੱਦੂ ਲਾਉਣ ਨੂੰ ਵੀ ਕੋਈ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ। ਫੁੱਟ 1.5 ਫੁੱਟ ਤੇ ਬੀ ਲੱਗਦਾ ਤੇ 7-8, 8 ਫੁੱਟ ਤੇ ਬੈੱਡ ਆ, ਖਾਲੀ ਤੋਂ ਖਾਲੀ ਆ। ਤੇ ਬੀ ਵੀ ਮੈਂ ਤੁਹਾਨੂੰ ਦਿਖਾਉਣਾ ਵੀ ਕਿ ਦੋ ਕੰਪਨੀਆਂ ਦਾ ਬੀ ਲਾ ਰਿਹਾ, ਇੱਕ ਟਰਾਇਲ ਹੈ ਤੀਜਾ, ਉਹਨਾਂ ਨੇ ਫ੍ਰੀ ਦਿੱਤਾ ਇੱਕ ਟਰਾਇਲ। ਤੇ ਬਾਕੀ ਹੁਣ ਦੋ ਕੰਪਨੀਆਂ ਦਾ ਬੀ ਲਾ ਰਿਹਾ, ਇੱਕ ਤਾਂ ਐਡਵਾਂਟਾ ਦਾ, ਇੱਕ ਹੋਰ ਆ ਸ਼ਾਇਦ, ਉਹ ਤੁਹਾਨੂੰ ਦਿਖਾਉਣਾ ਮੈਂ, ਉੱਧਰ ਖੁੱਲ੍ਹਿਆ ਪਿਆ।
ਇਹਨੂੰ ਥੋੜ੍ਹੀ ਬਾਹਰੋਂ ਚੱਕ ਦੇ ਖਾਲੀ ਅੰਦਰ ਨੂੰ।
ਇਹਦੇ ਜਿੰਦਾ ਲਾ ਦਈਏ। ਲਓ ਜੀ, ਕੋਇਆਂ ਦਾ ਕੰਮ ਮੁੱਕ ਗਿਆ, ਖਾਲੀਆਂ ਤਿਆਰ ਨੇ। ਤੇ ਇੱਕ ਆਹ ਵੱਟ ਆ ਜਿਹੜੀ, ਇਹ ਰਹਿੰਦੀ ਥੋੜ੍ਹੀ ਜਿਹੀ ਹਲਕੀ ਆ ਆਹ ਵੱਟ ਬਾਹਰਲੀ, ਮਿੱਟੀ ਅੰਦਰਲੇ ਪਾਸੇ ਵੱਧ ਚੱਕ ਲਈ ਜਿੰਦੇ ਨੇ। ਤੇ ਇਹ ਹੁਣ ਆਪਾਂ ਹੱਥਾਂ ਵਾਲਾ ਜਿੰਦਾ ਲਾ ਦਈਏ। ਚੱਕੀਂ ਰਾਜੂ ਹੱਥਾਂ ਵਾਲਾ ਜਿੰਦਾ। ਉੱਧਰਲੇ ਪਾਸੇ ਰਹਿੰਦੇ ਨੇ ਕੋਏ, ਉੱਧਰੋਂ ਆਪਾਂ ਨੇ ਉੱਧਰਲੇ ਕੈ ਕੋਏ ਰਹਿੰਦੇ ਨੇ? ਉੱਧਰਲੇ ਦੋ ਕੋਏ ਰਹਿ ਗਏ, ਉਹ ਲਾਉਣੇ ਨੇ ਬਸ। ਕੁੜੀਆਂ ਬੀ ਲਾਈ ਜਾਂਦੇ ਨੇ, ਤਕਰੀਬਨ ਅੱਧਾ ਲਾਤਾ ਉਹਨਾਂ ਨੇ, ਚਾਰ ਕੁੜੀਆਂ ਨੇ ਲਾਉਂਦੀਆਂ। ਜਿਹੜਾ ਬੀ ਲਾ ਰਹੇ ਹਾਂ ਆਪਾਂ, ਦੋ ਕੰਪਨੀਆਂ ਦਾ ਬੀ ਲਾਇਆ। ਇੱਕ ਤਾਂ ਲਾ ਰਹੇ ਹਾਂ ਕਲਾਊਜ਼ ਦਾ ਆਪਾਂ, ਇੱਕ ਆਹ ਲਾਇਆ, ਇੱਕ ਲਾ ਰਹੇ ਹਾਂ ਐਡਵਾਂਟਾ ਦਾ। ਐਡਵਾਂਟਾ, ਇਹਨਾਂ ਦੇ ਵਿੱਚ ਚੱਕਰ ਇਹ ਹੈ ਵੀ ਐਡਵਾਂਟਾ ਥੋੜ੍ਹਾ ਜਿਹਾ ਘੱਟ ਲਾਵਾਂਗੇ ਵੈਸੇ, ਇੱਕ ਤਾਂ ਮਹਿੰਗਾ ਵੀ ਹੈ ਇਹ, ਦੂਜਾ ਇਹ ਹੈ ਵੀ ਜਿਹੜਾ ਇਹ ਕੱਦੂ ਦੀ ਫੋਟੋ ਹੈ ਉੱਪਰ, ਥੋੜ੍ਹਾ ਜਿਹਾ ਕੈਮਰੇ 'ਚ ਘੱਟ ਦਿਖਦੀ ਹੈ ਵੀ ਇਹਦਾ ਨਾ ਥੋੜ੍ਹਾ ਜਿਹਾ ਚਿੱਟਾ ਚਿੱਟਾ ਜਿਹਾ ਕੱਦੂ ਹੁੰਦਾ ਐਡਵਾਂਟਾ ਦਾ, ਝਾੜ ਵੱਧ ਹੁੰਦਾ। ਜਿਹੜਾ ਆਹ ਹੁੰਦਾ ਕਲਾਊਡ ਵਾਲਾ, ਇਹਦਾ ਕੱਦੂ ਹਰੇਪਨ ਤੇ ਹੁੰਦਾ, ਥੋੜ੍ਹੀ ਜਿਹੀ ਉੱਪਰ ਇਹਦੇ ਲੋਈ ਵੀ ਹੁੰਦੀ ਆ। ਇਹਦਾ ਜ਼ਿਆਦਾ ਰੰਗ ਗਾਹਕ ਇਹਦਾ ਜ਼ਿਆਦਾ ਹੁੰਦਾ। ਇਹਦਾ ਥੋੜ੍ਹਾ ਜਿਹਾ ਇਹ ਹੈ ਵੀ ਝਾੜ ਐਡਵਾਂਟਾ ਨਾਲੋਂ ਇਹਦਾ ਝਾੜ ਘੱਟ ਹੁੰਦਾ ਕਲਾਊਡ ਵਾਲਿਆਂ ਦਾ। ਕੁਆਲਿਟੀ ਇਹਦੀ ਵੱਧ ਵਧੀਆ ਹੁੰਦੀ ਹੈ, ਝਾੜ ਇਹਦਾ ਵੱਧ ਵਧੀਆ ਹੁੰਦਾ। ਹੁਣ ਆਪਾਂ ਦੋਨੇ ਮਿਕਸ ਕਰਕੇ ਰਲਾ ਲਾਂਗੇ, ਮਤਲਬ ਕਿ ਲਾ ਲਾਂਗੇ। ਪਹਿਲਾਂ ਹੁਣ ਆਪਾਂ ਆਹ ਲਾ ਰਹੇ ਹਾਂ ਕਲਾਊਡ ਵਾਲਾ, ਫਿਰ ਆਪਾਂ ਲਾਵਾਂਗੇ ਐਡਵਾਂਟਾ ਦਾ।
ਅੱਧੇ ਤੋਂ ਵੱਧ ਆ ਲਾਵਾਂਗੇ, ਅੱਧੇ ਤੋਂ ਘੱਟ ਆ ਲਾਵਾਂਗੇ। ਤੇ ਚਲੋ ਲਾਈਏ ਵੀ ਆਪਾਂ। ਆਹ ਬੀ ਲਿਆਂਦਾ ਪਿਆ, ਭਰਿਆ ਪਿਆ ਝੋਲਾ ਐਡਵਾਂਟਾ। ਚਲੋ ਜਿੰਦਾ ਲਾ ਦਈਏ ਰਾਜੂ। ਹੈ ਜੀ। ਕੋਈ ਇਹਦੇ ਵੀ ਲਾ ਦੇ। ਲਿਆ ਵੀ ਆੜੀ, ਚੱਕ ਜਿੰਦਾ। ਠੀਕ ਹੈ ਜੀ। ਲੱਗ ਗਿਆ ਜੀ ਕੱਦੂ ਆਪਣਾ ਤੇ ਛੱਡ ਲਿਆ ਬਾਬੇ ਦੀ ਕਿਰਪਾ ਨਾਲ ਪਾਣੀ ਖਾਲੀਆਂ ਨੂੰ। 1.5 ਘੰਟਾ ਲੱਗਿਆ ਕੱਦੂ ਲਾਉਣ ਨੂੰ, ਕੱਦੂਆਂ ਦਾ ਬੀ ਲਾਉਣ ਨੂੰ 1.5 ਘੰਟਾ ਲੱਗਿਆ ਤੇ ਪਾਣੀ ਆਪਾਂ ਨੇ ਛੱਡ ਲਿਆ ਖਾਲੀਆਂ 'ਚ। ਬਸ ਇੱਕਣ ਹੌਲੀ ਹੌਲੀ ਸਾਰੀਆਂ ਖਾਲੀਆਂ 'ਚ ਘੁੰਮ ਜਾਣਾ। ਮੇਰਾ ਖਿਆਲ ਘੰਟਾ 1.5 ਘੰਟਾ ਲੱਗੂਗਾ। ਇੱਕ ਉਹ ਨੱਕੇ ਗਾਹਾਂ ਵਾਲੇ ਤੋਂ ਛੱਡਤਾ, ਦੋ ਨੱਕਿਆਂ ਤੋਂ ਪਾਣੀ ਛੱਡ ਲਿਆ। ਇੱਕਣ ਹੌਲੀ ਹੌਲੀ ਨਾਲੇ ਤਾਂ ਪਾਣੀ ਚਲੀ ਜਾਊਗਾ, ਨਾਲ ਹੁੰਦੇ ਸੇਮ ਚੜ੍ਹੀ ਜਾਊਗੀ। ਜਿਵੇਂ ਉੱਧਰ ਆਪਾਂ ਪੇਠੇ ਨੂੰ ਚਾੜ੍ਹਦੇ ਹਾਂ, ਪੇਠੇ ਨੂੰ ਵੀ ਇੱਕਣੇ ਪਾਣੀ ਛੱਡਦੇ ਹਾਂ। ਕਦੇ ਵੀ ਆਪਾਂ ਸਬਜ਼ੀ ਵਾਲਾ ਪਾਣੀ ਆ ਜਿਹੜਾ, ਉਹਦਾ ਨੱਕਾ ਨਹੀਂ ਮਤਲਬ ਕਿ ਲਾਏ ਹੈਗੇ, ਨੱਕੇ ਲਾ ਕੇ ਨਹੀਂ ਭਰਿਆ, ਕਿਉਂਕਿ ਉਹਨੂੰ ਸੇਮ ਦੀ ਜ਼ਰੂਰਤ ਹੁੰਦੀ ਹੈ। ਪਾਣੀ ਹੌਲੀ ਹੌਲੀ ਸਾਰੇ ਖਾਲੀਆਂ 'ਚ ਘੁੰਮ ਜਾਂਦਾ। ਖਾਲੀਆਂ ਆਪਾਂ ਸਾਰੀਆਂ ਘੁੰਮਣ ਵਾਲਾ ਪਾਣੀ ਸਾਰਾ ਦਾ ਕਰਤਾ ਸੀ ਤੇ ਇੱਕ ਨੱਕਾ ਚੱਲਦਾ, ਥੋੜ੍ਹਾ ਥੋੜ੍ਹਾ ਪਾਣੀ ਜਾਂਦਾ ਸਾਰੀਆਂ ਖਾਲੀਆਂ 'ਚ ਤੇ ਸਾਰੀਆਂ ਖਾਲੀਆਂ ਇਹ ਬਰਾਬਰ ਹੋ ਕੇ ਖੜ੍ਹ ਜਾਣਗੀਆਂ। ਖੇਤ ਤਕਰੀਬਨ, ਖੇਤ ਹੈ ਜਿਹੜਾ ਆਪਣਾ, ਇਹ ਲੇਜ਼ਰ ਲੱਗਿਆ ਹੋਇਆ, ਖੇਤ ਲੇਜ਼ਰ ਲੱਗੇ ਹੋਏ ਨੇ। ਤੇ ਆਹ ਦੇਖੋ, ਪਾਣੀ ਸਾਰੀਆਂ ਖਾਲੀਆਂ ਥੋੜ੍ਹਾ ਥੋੜ੍ਹਾ ਬਰਾਬਰ ਬਰਾਬਰ ਜਾ ਰਿਹਾ। ਤੇ ਬਾਕੀ ਹੁਣ ਪਾਣੀ ਨਾਲ ਭਰ ਜੂ, ਹੁਣ ਇੱਥੇ ਨੱਕੇ ਲਾਉਣ ਦੀ ਕੋਈ ਲੋੜ ਨਹੀਂ, ਜਿਵੇਂ ਮੈਂ ਦੱਸ ਰਿਹਾ। ਤੇ ਬੰਦਾ ਵਿਹਲਾ, ਆਪਦਾ ਮੋਟਰ ਚਲਾ ਕੇ ਬੰਦਾ ਇੱਥੇ ਬੈਠ ਸਕਦਾ ਜਾਂ ਘਰ ਨੂੰ ਵੀ ਜਾ ਸਕਦਾ। ਥੋੜ੍ਹਾ ਥੋੜ੍ਹਾ ਪਾਣੀ ਚੱਲਦਾ। ਚੱਲਦਾ ਪਾਣੀ ਪੂਰਾ ਕੱਦੂਆਂ ਨੂੰ। ਤੇ ਇੱਧਰਲੀਆਂ ਖਾਲੀਆਂ ਨੂੰ ਪਾਣੀ ਥੋੜ੍ਹਾ ਜਿਹਾ ਜ਼ਿਆਦੇ ਆ, ਉੱਧਰਲੇ ਨੱਕੇ ਤੋਂ ਜ਼ਿਆਦੇ ਨੇ ਖਾਲੀਆਂ ਭਰਨ ਨੂੰ। ਇੱਧਰਲੇ ਪਾਸੇ ਖਾਲੀਆਂ ਘੱਟ ਨੇ, ਪਾਣੀ ਨੇੜੇ ਆ। ਕੁਛ ਪਾਣੀ ਉੱਧਰੋਂ ਵੀ ਇੱਧਰ ਨੂੰ ਆ ਗਿਆ ਸੀ, ਤਾਂ ਕਰਕੇ ਹੁਣ ਆਪਾਂ ਆਹ ਨੱਕੇ ਤੋਂ ਪਾਣੀ ਥੋੜ੍ਹਾ ਜਿਹਾ ਘਟਾ ਦਿੰਦੇ ਹਾਂ। ਇੱਧਰੋਂ ਘਟਾਤਾ, ਉਹ ਤੇ ਵੱਧ ਜੂਗਾ। ਉੱਧਰ ਸੋਨੀ ਹੋਣੀ ਲੱਗੇ ਨੇ ਸਬਜ਼ੀ ਲਾਉਣ, ਭਿੰਡੀਆਂ, ਤੋਰੀਆਂ, ਹੋਰ ਧਨੀਆ ਧੁਨੀਆ ਲਾਉਣ ਲੱਗੇ ਨੇ ਮੋਟਰ ਤੇ। ਆਹ ਨੱਕੇ 'ਚ ਵੱਧ ਗਿਆ ਪਾਣੀ।
ਇੱਧਰਲੀਆਂ ਖਾਲੀਆਂ ਦਾ ਜ਼ਿਆਦਾ ਪਾਣੀ ਹੋ ਗਿਆ, ਮਤਲਬ ਕਿ ਇੱਧਰਲੀਆਂ ਨਾਲੋਂ ਜ਼ਿਆਦਾ ਆ। ਸੇਮ ਉੱਧਰ ਲਗਭਗ ਚੜ੍ਹ ਗਈ, ਇੱਧਰ ਹਜੇ ਸੇਮ ਚੜ੍ਹੀ ਨਹੀਂ ਪੂਰੀ, ਤਾਂ ਕਰਕੇ ਆਹ ਕਿਆਰੇ ਨੱਕੇ 'ਚ ਆਪਾਂ ਨੇ ਪਾਣੀ ਵਧਾ ਤਾ। ਤੇ ਉਸ ਤੋਂ ਬਾਅਦ ਦੇਖਦੇ ਹਾਂ ਹੁਣ ਕਿੰਨਾ ਕੁ ਟਾਈਮ ਪਊਗਾ ਪਾਣੀ ਹੋਰ। ਲਗਭਗ 1.5 ਘੰਟਾ ਹੋ ਗਿਆ ਪਾਣੀ ਪੈਂਦੇ ਨੂੰ। ਆਹ ਲਾ ਰਹੇ ਨੇ ਜੀ ਸਬਜ਼ੀ। ਟਿੰਡੋ ਵੀ ਲਾਤੀ ਹੁਣ, ਟਿੰਡੋ, ਭਿੰਡੀਆਂ ਹੈ, ਕਰੇਲਾ, ਲੋਬੀਆ, ਧਨੀਆ ਤੇ ਉਹ ਵੱਟ ਇੱਕ ਹੋਰ ਹਲਦੀ ਦੀ ਲਾਤੀ ਲਵੇ ਲਵੇ। ਰਾਜੂ ਉੱਪਰ ਮਿੱਟੀ ਪਾਉਣ ਲੱਗਿਆ ਹੋਇਆ। ਆਹ ਵੱਟ ਹਲਦੀ ਲਾਉਣ ਦਾ ਕਾਰਨ ਇੱਕ ਇਹ ਵੀ ਹੈ ਵੀ ਪਾਣੀ ਇੱਥੇ ਭਰ ਦਿਆ ਕਰਾਂਗੇ, ਦਰਖਤਾਂ ਨੂੰ ਪਾਣੀ ਆ ਜਾਇਆ ਕਰੂਗਾ। ਜਾਮਣ ਆ, ਅੰਬ ਨੂੰ ਅੰਬ ਲੱਗੇ ਨੇ ਪੂਰੇ ਵਧੀਆ, ਤੇ ਜਾਮਣ ਵੀ ਲੱਗੂਗੀ। ਉਹ ਅੰਬਾਂ ਨੂੰ ਨਹੀਂ ਅੰਬ ਲੱਗੇ ਇਹ। ਤੇ ਹੋਰ ਵੀ ਦਰਖਤ ਲਾਉਣ ਦੀ ਸਲਾਹ ਕਰਦੇ ਆ ਜੀ, ਹੋਰ ਲਾਵਾਂਗੇ, ਇਹਨਾਂ ਦੇ ਵਿੱਚ ਲਾਵਾਂਗੇ ਗਾਹਾਂ ਤੇ। ਅਗਲੇ ਸਾਲ ਆਹ ਜਗ੍ਹਾ ਹੋਰ ਰਲਾ ਲਾਂਗੇ ਤੌੜ ਦੇ ਵਿੱਚ, ਦੇ ਵਿੱਚ ਹੋਰ ਬੂਟੇ ਲਾ ਦਾਂਗੇ ਖਾਣ ਵਾਲੇ ਫਲ।